ਲੈ ਛੜੇ ਦਾ ਵੀ ਬੜਾ ਸੰਭਰੀ ਆਵਾਂ ਬਹਿ ਜਾਣ ਦਾ, ਰੋਜ਼ ਹੀ ਕਹਿ ਦੂਗਾ ਭਾਈ ਸਾਡਾ ਤਾਂ ਘਰ ਸਮਾਰਿਆ, ਘਰ ਸਮਾਰਿਆ। ਘਰੇ ਹੋਊਗਾ ਪਤਾ ਹੀ ਨਾ। ਇੱਕ ਡਰ ਵੀ ਲੱਗਦਾ ਬਹਿ ਜਾਣਾ, ਬਾਹਲਾ ਕੱਬਾ ਸੁਭਾਅ ਦਾ, ਆਈ ਨੀ ਪਤਾ ਕਿੱਥੋਂ ਬੋਲੇ, ਬੋਲਣ ਦੀ ਭੋਰਾ ਹੀ ਅਕਲ ਨਹੀਂ ਹੈਗੀ ਹੁਣ ਤਾਂ। ਬੇ ਬਾਬਾ।
ਆ ਗਈ ਭਾਈ?
ਹਾਂ, ਆ ਗਈ, ਆ ਗਈ।
ਆ ਜਾ ਬਾਈ ਧੁੱਪੇ।
ਆ ਕੀ ਚੱਕੀ ਫਿਰਦਾ?
ਉਹ ਤੇਰੇ ਵਾਸਤੇ ਲੱਸੀ ਲਿਆਇਆ ਗਵਾਂਢੀਆਂ ਤੋਂ ਮੰਗ ਕੇ।
ਲੈ, ਮੈਂ ਤਾਂ ਲੱਸੀ ਪੀਂਦੀ ਨੀ, ਮੇਰੇ ਤਾਂ ਪਹਿਲਾਂ ਹੀ ਜਾੜਾਂ ਦੁਖਦੀਆਂ ਨੇ।
ਉਹ ਰੋਟੀ ਖਾ ਲੇਂਗੀ ਇੱਕ ਅੱਧੀ ਹੋਰ।
ਪੁੱਛ ਨਾ, ਮੇਰੇ ਤਾਂ ਰੇਸ਼ਾ ਪੈ ਰਿਹਾ ਜਾੜਾਂ 'ਚ।
ਉਹ ਠੰਡੀ ਹੁੰਦੀ ਆ ਭੈਣ ਦੇ ਖਸਮ ਦੀ ਇਹ।
ਆਹ ਕੌਣ ਫੜਾ ਕੇ ਜਾਂਦਾ ਫਿਰ ਰੋਟੀ ਤੈਨੂੰ?
ਆ ਇਹਨਾਂ ਦੀ ਬੁੜੀ ਫੜਾ ਕੇ ਜਾਂਦੀ ਆ ਬਈ, ਤੇਰੀ ਤਾਈ।
ਅੱਛਾ।
ਹਾਂ।
ਲੈ, ਐਡੇ ਵੱਡੇ ਘਰ ਦੇ ਵਿੱਚ ਜੀ ਵੀ ਨੀ ਲੱਗਦਾ ਇਕੱਲੇ ਬੰਦੇ ਦਾ।
ਹੋਰ ਤੂੰ ਆ ਜਾਇਆ ਕਰ, ਜੀ ਲੱਗ ਜਾਇਆ ਕਰੂਗਾ।
ਲੈ, ਮੈਂ ਕਿਉਂ ਆ ਜਾਇਆ ਕਰਾਂ? ਮੈਂ ਤਾਂ ਅੱਜ, ਤੂੰ ਮੈਨੂੰ ਕਿੰਨੇ ਦਿਨ ਹੋ ਗਏ ਮੇਰੇ ਮਗਰ ਪੈ ਰਿਹਾ ਸੀ ਵੀ ਭਾਈ ਘਰ ਸਮਾਰ ਜਾ, ਘਰ ਸਮਾਰ ਜਾ, ਮੈਂ ਆਖ ਲੈ ਬੌਕਰ ਮਾਰ ਹੀ ਆਉਣੀ ਆ।
ਉਹਦਾ ਫਿਰ ਭਈ ਹੁਣ ਖਾਸ ਚਿਰ ਹੋ ਗਿਆ ਸਮਾਰਿਆ ਨਹੀਂ ਘਰ, ਮਹੀਨਾ 4-5 ਮਹੀਨੇ ਹੋ ਗਏ ਘਰ ਤਾਂ ਸਮਾਰਿਆ ਹੀ ਨਹੀਂ ਜਮੀ।
ਅੱਛਾ, ਤੂੰ ਕਦੋਂ ਆ ਗਿਆ?
ਆ ਕੁੱਖ ਜਿਹਾ ਪੱਟਣ ਵਾਲਾ ਪਿਆ ਦੇਖ ਸਾਰੇ।
ਨਾ ਤੁਸੀਂ ਬਾਹਰ ਨਹੀਂ ਵਗ ਗਏ ਸੀ, ਤੂੰ ਕਦੋਂ ਆ ਗਿਆ ਮੈਂ ਕਿਹਾ?
ਮੈਂ ਤਾਂ ਭਾਈ ਕੱਲ ਹੀ ਆਇਆ ਕੁੜੀ ਕੋਲੋਂ।
ਅੱਛਾ, ਮੈਨੂੰ ਉਹਨੇ ਸੁੱਖੇ ਨੇ ਸੁਨੇਹਾ ਲਾਇਆ ਸੀ।
ਅੱਛਾ।
ਕਹਿੰਦਾ ਉਸ ਕਿਹੜੇ ਬਾਬੇ ਨੇ ਆਖਿਆ ਗਾ ਵੀ ਉਹ ਘਰ ਸਮਾਰ ਕੇ ਆਉਣਾ ਉਹਨਾਂ ਦਾ।
ਹੋਰ ਮੈਂ ਕਿਹਾ ਮਿੱਠੂ ਨੂੰ ਸੱਦੂਗਾ, ਮੈਂ ਕਿਹਾ ਮਿੱਠੂ ਹੀ ਕਰਕੇ ਜਾਊਗੀ ਕੰਮ।
ਉਹ ਤਾਂ ਮੈਨੂੰ ਪਤਾ ਹੀ ਹੈ ਬਾਬਾ, ਪਹਿਲਾਂ ਕਿਹੜਾ ਮੈਂ ਕੰਮ ਆਈ ਨੀ ਤੇਰੇ ਕਦੇ।
ਹੋਰ ਫੇਰ ਕਰ, ਅੱਜ ਕਰਦੀਂ ਕੰਮ ਸਾਰਾ।
ਕਰ ਦਿੰਨੀ ਆ, ਚੱਲ ਕਿੱਥੇ ਪਈ ਹੈ ਬੋਕਰ ਬੁੱਕਰ, ਦੱਸ ਮੈਨੂੰ।
ਆ ਜਾ।
ਚੱਲ ਮਾਰ ਦਿੰਨੀ ਆ ਮੈਂ ਤਾਂ।
ਸਮਾਰ ਕੇ ਮਾਰਦੀਂ ਬੋਕਰ।
ਨਾ ਨਾ, ਸਮਾਰ ਕੇ ਮਾਰੂੰਗੀ।
ਫਿਰ 5-4 ਮਹੀਨੇ ਲੋੜ ਨਾ ਪਵੇ ਜਿਹੜੀ।
ਠੀਕ ਆ, ਠੀਕ ਆ। ਕਿੱਥੇ ਪਈ ਹੈ?
ਆ ਕਮਰੇ ਸਾਰੇ ਲੋਟ ਕਰਨ ਵਾਲੇ ਨੇਗੇ।
ਕੋਈ ਨਾ, ਕਰ ਦੂੰਗੀ ਬਾਬਾ, ਬੋਕਰ ਦੱਸ ਕਿੱਥੇ ਆ?
ਪਰ ਆਪਣਾ ਕੰਮ ਵੀ ਕਰ ਦੇਂਗੀ?
ਲੈ, ਉਹ ਲੈ, ਮੈਂ ਤਾਂ ਕੰਮ ਆ ਕਰਨ ਆਈ ਆਂ ਤੇਰੇ ਘਰ ਦਾ, ਇਹ ਕੀ ਗੱਲਾਂ ਕਰਦਾ ਬਾਬਾ ਤੂੰ?
ਓਏ ਆਪਣਾ ਕੰਮ ਆ ਕਹਿਣਾ ਵੀ ਭਈ ਆ ਪਰਦੇ ਚੱਕ ਕੇ ਲੋਟ ਕਰਦੀਂ ਨਾਲੇ ਤਾਂ।
ਅੱਛਾ ਅੱਛਾ, ਇਹ ਤਾਂ ਕਰ ਦੂੰਗੀ, ਮੈਂ ਕਿਤੇ ਹੋਰ ਹੀ ਪਾਸੇ ਬੋਲੀ ਜਾਨਾ ਐ ਤਾਂ ਫਿਰ ਬਾਬਾ ਤੈਨੂੰ ਪਤਾ ਆਏ ਜੀ ਨੀ ਮੈਂ ਹੈਗੀ, ਨਾਲੇ ਜਿਹੜੀ ਤੂੰ ਸਮਝਦਾ ਉਹ ਨਹੀਂ ਹੈਗੀ ਮੈਂ। ਮੈਂ ਤਾਂ ਕੰਮ ਧੰਦਾ ਕਰਨ ਵਾਲੀ ਐ, ਕੰਮ ਧੰਦਾ ਕਰ ਜੂੰਗੀ ਤੇਰਾ।
ਪੈਸੇ ਲੈ ਲਈਂ 2000 ਰੁਪਿਆ।
ਲੈ ਕਿਉਂ, ਕੀ ਗੱਲ ਆ?
ਉਹ ਮਹੀਨੇ ਦੇ ਕਹਿਣਾ ਲੱਗ ਜਾ 2000 ਤੇ।
ਅੱਛਾ, ਕੋਈ ਨਾ, ਹਾਂ ਮਹੀਨਾ 2000 ਤੇ ਤਾਂ ਮੈਂ ਲੱਗ ਜੂੰਗੀ, ਕੱਲੀ ਬੋਕਰ ਬੋਕਰ ਹੀ ਮਾਰਨੀ ਆ।
ਹਾਂ, ਬੋਕਰ ਮਾਰ ਜਾ ਕਰੀਂ, ਮਾੜਾ ਮੋਟਾ ਕੋਈ ਲੀੜਾ ਕੱਪੜਾ ਜਾਂ ਧੋਣ ਵਾਲਾ ਧੋ ਦਿਆ ਕਰੀਂ ਮੇਰਾ।
ਤੇਰੇ ਕੱਲੇ ਦੇ ਹੁਣ ਧੋਣ ਵਾਲੇ?
ਹਾਂ, ਕੱਲੇ ਦੇ ਚਾਦਰਾ ਹੋਇਆ ਕਰੂ, ਇੱਕ ਨਿੱਕਰ ਜਿਹੀ ਹੋਇਆ ਕਰੂਗੀ।
ਬਸ ਕੋਈ ਨਾ, ਉਹ ਤਾਂ ਮੈਂ ਧੋ ਦਿਆ ਕਰੂੰਗੀ, ਤੂੰ ਸਰਫ 'ਚ ਪਾ ਕੇ ਰੱਖ ਦਿਆ ਕਰੀਂ, ਇੱਧਰੋਂ ਆਉਂਦੀ ਜਾਂਦੀ ਮਸਲ ਦਿਆ ਕਰੂੰਗੀ।
ਨਿੱਕਰ ਮਾੜੀ ਸਮਾਰ ਕੇ ਧੋ ਦਿਆ ਕਰੀਂ ਭਾਈ।
ਕੋਈ ਨਾ, ਧੋ ਦਿਆ ਕਰੂੰਗੀ। ਤੂੰ ਮੈਨੂੰ ਐਂ ਦੱਸ ਵੀ ਤਾਂ ਆਹ ਜਿੰਦੇ ਜੁੰਦੇ ਤਾਂ ਲੱਗੇ ਪਏ ਨੇ, ਕੁੰਜੀ ਕਿਹਦੇ ਕੋਲੇ ਆ?
ਕੁੰਜੀ ਦਿੰਨਾ ਭਾਈ ਮੈਂ ਤੈਨੂੰ, ਆ ਜਾ ਭਾਲ ਕੇ, ਕੁੰਜੀ ਲੁਕੋ ਕੇ ਗਿਆ ਸੀ ਮੈਂ।
ਲੈ ਅੱਧਾ ਟਾਈਮ ਦਾ ਬਹੁਤ ਮੇਰਾ ਹੀ ਖਰਾਬ ਕਰ ਦੇਂਗਾ।
ਟਾਈਮ ਖਰਾਬ ਕਰ ਦੇਂਗਾ ਭਾਈ ਹੁਣ।
ਹਾਂ।
ਓਏ ਆਏਂ ਆ ਭਾਈ, ਫਿਰ ਜਿੰਦੇ ਲਾਉਣੇ ਪੈਂਦੇ ਆ, ਹੁਣ ਤੈਨੂੰ ਪਤਾ ਚੋਰ ਚੱਪੇ ਬਾਹਲੇ ਫਿਰਦੇ ਨੇਗੇ।
ਹੋਰ ਇਹ ਤਾਂ ਹੈ ਫਿਰ ਤੂੰ।
ਹੈਂ?
ਹਾਂ, ਇਹ ਤਾਂ ਹੈ।
ਜਾਂ ਤੂੰ ਰਹਿ ਪਿਆ ਕਰ ਭਾਈ ਇੱਥੇ।
ਬਾਬਾ, ਜੇ ਤੂੰ ਕਿਰਾਏ ਤੇ ਦੇ ਜੇ ਇਹ ਮਕਾਨ ਕਿਸੇ ਨੂੰ।
ਤੈਨੂੰ ਦੇ ਦੇਣਾ।
ਮੈਨੂੰ ਦੇ ਦੇਣਾ?
ਹੋਰ।
ਮੈਂ ਕੱਲੀ ਤੀਵੀਂ ਆ, ਲੋਕ ਗੱਲਾਂ ਬਣਾਉਣ ਲੱਗ ਜਾਣਗੇ ਵੀ ਬਾਬੇ ਕੋਲੇ ਰਹਿੰਦੀ ਐ, ਹੈਂ?
ਉਹ ਬਾਬੇ ਕੋਲੇ ਰਹਿੰਦੀ ਆ ਫਿਰ।
ਆ ਕੇ ਉਹੀ ਗੱਲ, ਤੀ ਬੰਦੇ ਜਿਹੜੇ ਲੋਕ ਹੁੰਦੇ ਨੇ ਉਹ ਤੀਵੀਆਂ ਵਾਲੀਆਂ ਨੂੰ, ਬੰਦਿਆਂ ਵਾਲਿਆਂ ਨੂੰ ਟਿਕਣ ਦਿੰਦੇ। ਮੈਂ ਤਾਂ ਫੇਰ ਵੀ ਮੇਰੇ ਤਾਂ ਸਿਰ ਤੇ ਬੰਦਾ ਨਹੀਂ ਹੈਗਾ।
ਉਹ ਫਿਰ ਕੀ ਹੁੰਦਾ ਗਾ, ਤੂੰ ਰਹਿ ਜਾ ਇੱਥੇ ਮੇਰੇ ਕੋਲੇ।
ਨਾ ਬਾਬਾ, ਆਏਂ ਨਹੀਂ, ਐਂ ਤਾਂ ਲੋਟ ਨਹੀਂ ਆਉਂਦਾ, ਤੈਨੂੰ ਪਤਾ ਨਹੀਂ।
ਆਪਾਂ ਗੰਢ ਜੋੜ ਕਰ ਲਾਂਗੇ।
ਲੈ, ਸ਼ਰਮ ਨਹੀਂ ਆਉਂਦੀ ਤੈਨੂੰ? ਤੇ ਵੀ ਚਰਤਾ ਹੋਈਆਂ ਪਈਆਂ ਤੇਰੀਆਂ।
ਉਹ ਭੈਣ ਦੇ ਖਸਮ ਦੀ ਇੰਨਾ ਵਧੀਆ ਘਰ ਮਿਲੂਗਾ ਤੈਨੂੰ।
ਨਾ ਨਾ, ਮੈਂ ਤਾਂ ਕਿਰਾਇਆ ਹੀ ਦੇ ਦਿਆ ਕਰੂੰਗੀ।
ਹੈਂ?
ਤੇ ਤੂੰ ਨਾ ਇੱਥੇ ਰਹਿਆ ਕਰੀ, ਮੈਂ ਆਪ ਹੀ ਸਾਫ ਸਫਾਈ ਰੱਖ ਲਿਆ ਕਰੂੰ ਘਰ ਦੀ।
ਮੈਂ ਮਹੀਨੇ ਕੁ ਤੋਂ ਆ ਜਾ ਕਰੂੰਗਾ।
ਬਾਬਾ, ਆ ਕੀ ਕਰਦਾ? ਉੱਤੇ ਉੱਤੇ ਚੜਦਾ ਹੋਣਾ।
ਉਹ ਭਾਈ ਉਹ ਤਾਂ ਦੇਖਦਾ ਸੀ, ਆਹ ਪਤਾ ਨੀ ਕੀ ਲੱਗ ਰਿਹਾ ਹੈਗਾ ਤੇਰੀ ਗੱਲ ਜੀ ਤੇ।
ਚੱਲ ਕੋਈ ਨਾ, ਤੂੰ ਉਹ ਫੜਾ, ਕੁੰਜੀਆਂ ਫੜਾ, ਮੈਂ ਸੰਭਰਦਾ।
ਪਤੰਗ ਚੜਾਈ ਆ ਭੱਜ।
ਹਾਂ, ਹੁਣ ਤੇਰੀ ਉਮਰ ਪਤੰਗ ਚੜਾਉਣ ਵਾਲੀ ਹੋਈ ਆ।
ਦੋਨੇ ਜਣੇ ਚੜ ਜਾਂਗੇ ਤਾਂ ਪਤੰਗ, ਤੂੰ ਮੈਨੂੰ ਡੋਰ ਫੜਾ ਦੀ।
ਬਾਬਾ, ਹੌਲੀ ਬੋਲ ਪਾ, ਇੱਥੇ ਤਾਂ ਤੁਹਾਡੇ ਆਂਢ ਗੁਆਂਢ ਦੀਆਂ ਉਹਦੀ ਕਹਿ ਦੇਣਗੀਆਂ ਵੀ ਬਾਬੇ ਕੋਲੇ ਕੌਣ ਆ ਰਹੀ ਹੈਗੀ।
ਉਹ ਇੱਕ ਛੜਾ ਜਾਗਾ ਕਿਆ ਹੈਗਾ ਗਾ ਮੇਰਾ, ਉਹ ਆੜੀ ਆਉਂਦਾ।
ਅੱਛਾ।
ਉਹ ਆਏ ਨਹੀਂ ਪਤਾ ਹੁਣ ਉਹ ਆ ਜੇ ਇੱਥੇ।
ਉਹ ਉੱਥੇ ਖੜਾ ਸੀਗਾ, ਉਹ ਆਈ ਜਾਂਦਾ ਸੀ ਕਿ ਪਤਾ ਨੀ ਕੀ ਕਰਨਾ ਕਿ ਮੈਂ ਤੇਰੇ ਕੋਲੇ ਆਉਂਦਾ ਸੀ ਉਹ।
ਮੇਰੇ ਕੋਲੇ ਦਾ ਪਤਾ ਨਹੀਂ ਕੀ ਲੈਣਾ ਆਉਂਦਾ ਉਹ, ਮੇਰੇ ਪੈਸੇ ਕੱਢ ਕੇ ਲੈ ਗਿਆ ਇੱਕ ਦਿਨ।
ਆ ਤਾਂ ਨੀ ਕੁੰਜੀ ਜੀ ਪਈ ਬਾਰਾਂ ਦੀ?
ਇਹੀ ਆ ਭਾਈ, ਪੈਸੇ ਵੀ ਲੈ ਗਿਆ ਸੀ ਕੱਢ ਕੇ ਉਹ ਇੱਕ ਦਿਨ ਮੇਰੇ।
ਅੱਛਾ।
ਹੋਰ।
ਆਹੇ ਜਿਹਾ ਤਾਂ ਨਹੀਂ ਹੈਗਾ ਬਾਬਾ ਉਹ।
ਉਹ ਹੈ ਜੀ ਆ ਭਾਈ ਸੁੱਖਾ।
ਹਾਂ, ਪਹਿਲਾਂ ਮੈਂ ਕਰਦੀ ਰਹੀ ਹਾਂ ਉਹਨਾਂ ਦੇ ਕੰਮ ਧੰਦਾ, ਇਹੋ ਜਿਹਾ ਤਾਂ ਕਾਹਨੂੰ ਆ ਉਹ ਵਿਚਾਰਾ।
ਕਾਹਨੂੰ ਦਾਰੂ ਪੀ ਗਿਆ ਭਾਈ ਮੇਰੇ ਪੈਸਿਆਂ ਦੀ, ਮੈਂ ਠੇਕੇ 'ਚ ਬੈਠਾ ਦੇਖਿਆ ਸੀਗਾ।
ਅੱਛਾ।
ਹੂੰ।
ਤੇ ਤੂੰ ਮੂੰਹ ਕਾਹਤੋਂ ਲਾਉਣਾ ਉਹਨਾਂ ਨੂੰ?
ਮੂੰਹ ਤਾਂ ਸਾਡੀ ਯਾਰੀ ਬਾਹਲੀ ਪੁਰਾਣੀ ਆ ਭਾਈ।
ਅੱਛਾ, ਉਸੇ ਨੇ ਮੈਨੂੰ ਸੁਨੇਹਾ ਲਾਇਆ ਸੀ, ਕਹਿੰਦਾ ਬਾਬਾ ਆ ਰਿਹਾ ਚਖੇੜਾ, ਕਹਿੰਦਾ ਭਾਈ ਤੈਨੂੰ ਬਾਹਲਾ ਯਾਦ ਕਰੀ ਜਾਂਦਾ ਉਹ।
ਅਸੀਂ ਕੰਮ ਧੰਦਾ ਇਕੱਠਾ ਕਰਦੇ ਉਹਨਾਂ ਦੇ ਦੋਨੇ ਜਣੇ।
ਅੱਛਾ।
ਜਦੋਂ ਦੀ ਸਾਨੂੰ ਸੁਰਤ ਸਿੰਬਲ ਜੇ ਸਾਡੀ।
ਅੱਛਾ।
ਕੋਈ ਕੰਮ
ਲੈ ਬਾਬਾ, ਉਧਰ ਨੂੰ ਹੋਇਆ ਮਾੜਾ ਜਿਹਾ, ਠੰਡਾ ਫਿਰ ਕਰਦੀ ਆ, ਫਿਰ ਖੋਲਦੀ ਬਾਹਰ ਤੇਰੇ।
ਕੋਈ ਕੰਮ ਕਰੀਏ ਅਸੀਂ।
ਅੱਛਾ।
ਉਹ ਮੈਥੋਂ ਬਿਨਾਂ ਨਹੀਂ ਕਰਦਾ।
ਹਾਂ।
ਮੈਂ ਉਹਦੇ ਬਿਨਾਂ ਨਹੀਂ ਕਰਦਾ।
ਤੇ ਤੂੰ ਉਹਨੂੰ ਭੇਤ ਨਾ ਦਿਆ ਕਰ ਘਰ ਦਾ ਆਪਦੇ ਦਾ। ਤੂੰ ਤਾਂ ਪੁੱਠਾ ਗਾ, ਤੂੰ ਆ ਭੋਲਾ, ਉਹ ਆ ਚਲਾਕ।
ਭੇਤ ਤਾਂ ਹੁਣ ਮੈਂ ਭਾਈ ਆਇਆ ਤਾਂ ਹੁਣ ਚਲਾਕ ਤਾਂ ਹੈਗਾ ਉਹ।
ਹੋਰ ਹੁਣ?
ਚਲਾਕ ਉਹ ਕੰਮ ਵੀ ਦੇ ਦਿੰਦਾ ਮੈਨੂੰ, ਮਾਲ ਤਾਲ ਵੀ ਲੈ ਆਉਂਦਾ ਕਿਸੇ ਪਾਸਿਓਂ।
ਆਹ ਤਾਂ ਹੁਣ ਮੈਨੂੰ ਪਤਾ ਹੀ ਹੈ ਬਾਬਾ, ਤੂੰ ਬਾਹਰ ਅੰਦਰ ਘੱਟ ਹੀ ਨਿਕਲਦਾ, ਉਹ ਤਾਂ ਤੁਰਦਾ ਫਿਰਦਾ ਰਹਿੰਦਾ ਹੈਗਾ।
ਹਾਂ, ਉਹ ਮਾਲ ਸਾਲ ਵਾਧੂ ਲਿਆਉਂਦਾ ਗਾ।
ਉਹ ਤੈਨੂੰ ਖਬਰਾਂ ਸਬਰਾਂ ਵੀ ਪਿੰਡ ਦੀਆਂ ਸਾਰੀਆਂ ਲਿਆ ਦਿੰਦਾ।
ਹੋਰ ਫਿਰ ਰਾਤ ਨੂੰ ਇੱਥੇ ਮਾਲ ਸਾਲ ਬਣਾ ਲੈ, ਮੀਟ ਮੂਟ ਬਣਾ ਲੈ, ਨਾਲੇ ਦਾ ਚੁੱਲ੍ਹਾ ਉਹ ਦੇਖ ਚੁੱਲ੍ਹਾ ਬਣਾ ਰੱਖਿਆ।
ਹਾਂ। ਅੱਛਾ, ਉਹਨੂੰ ਤਾਂ ਆਪ ਘਰੋਂ ਬਾਹਰੋਂ ਕੱਢ ਰੱਖਿਆ, ਉਹ ਆਪ ਤੇਰੇ ਕੋਲੇ ਆ ਕੇ ਪੈ ਜਾਂਦਾ ਹੁਣ ਇੱਥੇ।
ਇੱਥੇ ਤਾਂ ਭਈ ਰਾਤ ਨੂੰ ਇੱਥੇ ਤੋਤੇ ਹੀ ਉਡਾਉਣੇ ਆ ਦੋਨੇ ਜਣੇ।
ਚੱਲ ਵਧੀਆ ਬਾਬਾ, ਟਾਈਮ ਪਾਸ ਹੋ ਜਾਂਦਾ।
ਉਹ ਇੱਕ ਕਮਰੇ 'ਚ ਤੂੰ ਪੈ ਜਾ ਕਰੀ ਫਿਰ ਭਾਈ ਇੱਧਰ।
ਨਾ ਨਾ, ਆਏਂ ਨੀ, ਮੈਂ ਤਾਂ ਕਿਰਾਏ ਤੇ ਮੈਂ ਪੁੱਛੂੰਗੀ ਪਹਿਲਾਂ ਵੀ ਕਿਰਾਏ ਤੇ ਭਾਈ ਮੈਂ ਇੱਥੇ ਲੈ ਲਾਂ ਕਿ ਨਾ ਲੈ ਲਾਂ। ਤੈਨੂੰ ਪਤਾ ਉਹ ਤੁਹਾਡੇ ਜਿਹੜੇ ਤੁਹਾਡੇ ਸਾਕੇ ਨੇਗੇ, ਕਈ ਵਾਰ ਅਗਲਾ ਇਤਰਾਜ਼ ਕਰਨ ਲੱਗ ਜੇ ਹਨਾ ਵੀ ਇਕੱਲੇ ਬੁੜੇ ਕੋਲੇ ਰਹਿੰਦੀ ਹੈ। ਤੈਨੂੰ ਪਤਾ ਨੀ ਬਾਬਾ, ਅੱਜ ਕੱਲ ਗੱਲਾਂ ਬਣਾ ਲੈਂਦੇ ਲੋਕ।
ਐਂ ਕਿਵੇਂ ਭਈ ਮੈਂ ਰੱਖੂੰਗਾ, ਮੈਂ
ਤੂੰ ਮੈਨੂੰ ਕਿਵੇਂ ਰੱਖੇਂਗਾ?
ਜਿਵੇਂ ਐ ਰੱਖਦੇ ਹੁੰਦੇ ਆ।
ਲੈ ਆ ਕੀ ਬਾਬਾ, ਆ ਇਸ ਗੱਲ ਦਾ ਮਾਰਾ ਕਹਿਣਾ ਤੂੰ ਕਿਰਾਏ ਤੇ ਰਹਿ ਜਾ।
ਲੈ ਹੋਰ ਲੈ ਹੋਰ ਭਾਈ, ਹੁਣ ਫਿਰ ਐਂ ਰੱਖੂਗਾ ਤੈਨੂੰ।
ਚੱਲ ਹੁਣ ਮੈਂ ਬੋਕਰ ਮਾਰਦਾ, ਬੋਕਰ ਬੁੱਕਰ ਹੈਗੀ ਆ ਕਿ ਅੰਦਰ ਅੰਦਰ ਪਈ ਆ?
ਹਾਂ, ਬੌਕਰ ਤਾਂ ਹੈਗੀ ਆ ਭਾਈ, ਗੱਲ ਕਰ, ਉਹ ਝਾੜੂ ਜਿਹਾ ਨਹੀਂ ਹੈਗਾ ਮੇਰੇ ਕੋਲੇ।
ਫਿਰ ਬਾਬਾ ਝਾੜੂ ਤਾਂ ਲਿਆਉਣਾ ਸੀ, ਹੁਣ ਮੈਂ ਬੋਕਰ ਕਾਹਦੇ ਨਾਲ ਮਾਰੂੰਗੀ ਇੱਥੇ?
ਝਾੜੂ ਨਾਲ ਹੀ ਮਾਰਾਂਗੇ ਭਾਈ ਬੌਕਰ, ਝਾੜੂ ਉਹ ਭਾਲਦਾ ਵਾ ਇੱਧਰ ਗਵਾਚਿਆ ਪਿਆ।
ਉਹਦੇ ਨਾਲ ਰੇਤਾ ਨਹੀਂ ਨਿਕਲਣਾ, ਬੋਕਰ ਨਾਲ ਪੱਕੇ ਥਾਂ ਤੋਂ ਰੇਤਾ ਨਹੀਂ ਨਿਕਲਦਾ, ਝਾੜੂ ਨਾਲ ਉਹ ਹੁੰਦਾ ਸਾਫ਼ ਹੁੰਦਾ।
ਝਾੜੂ ਤੈਨੂੰ ਦੇਵਾਂ ਫਿਰ ਭਾਈ, ਸਰਦਾ ਨਹੀਂ।
ਲਾਹੌਰ ਹੁਣ
ਚਾਰ ਮੈਂ ਝਾੜੂ ਲਿਆ ਕੇ ਦਿੰਨਾ ਤੈਨੂੰ।
ਦੇ ਲਿਆ।
ਲੈ, ਝਾੜੂ ਹੈ ਤਾਂ ਭਾਈ ਇਹ ਬੱਤਕਦਾ ਹੀ ਆ।
ਕਿਹੜਾ ਬਾਬਾ?
ਆਹ ਦੇਖ ਭਾਈ, ਆਹ ਸੇ।
ਲੈ ਇਹ ਕੀ ਝਾੜੂ ਆ ਬਾਬਾ? ਇਹ ਤਾਂ ਮੈਨੂੰ ਲੱਗਦਾ ਕਮਰਾ ਵੀ ਨੀ ਇੱਕ ਸੰਭਰਨਾ, ਇਹ ਤਾਂ ਸਾਰਾ ਖਿੰਡਿਆ ਪਿਆ।
ਐਵੇਂ ਹੀ ਲੱਗਦਾ ਭਾਈ ਇਹ ਤੈਨੂੰ ਝਾੜੂ ਬਹੁਤ ਵਧੀਆ ਇਹ।
ਨਾ ਨਾ, ਇਹਦੇ ਨਾਲ ਨੀ ਵੱਜਦਾ ਬਾਬਾ, ਨਵਾਂ ਲਿਆ ਦੁਕਾਨ ਤੋਂ ਜੇ ਸਮਾਰੋਣਾ ਕਰ।
ਉਹ ਤੇਰੀ ਤਾਈ ਵੀ ਇਹੀ ਝਾੜੂ ਨਾਲ ਮਾਰਦੀ ਹੁੰਦੀ ਸੀ।
ਦੇਖਾ ਭਲਾ।
ਲੈ ਫੜ ਕੇ ਦੇਖ।
ਲੈ ਮੂਹਰੋਂ ਜਮੀ ਇਹ ਘਸਦਾ ਹੀ ਨਹੀਂ ਹੈਗਾ, ਪੋਲਾ ਹੋਇਆ ਪਿਆ।
ਲੈ ਪੋਲਾ ਹੋ ਰਿਹਾ ਭਾਈ ਹੁਣ ਤੇ ਤਾਈ ਨੂੰ ਇੰਨਾ ਚਿਰ ਹੋ ਗਿਆ ਵਰਤਦੀ ਨੂੰ, ਪੋਲਾ ਤਾਂ ਹੋਣਾ ਹੀ ਆ ਮਾੜਾ ਮੋਟਾ।
ਇਹਦੇ ਨਾਲ ਮੈਥੋਂ ਨੀ ਵੱਜਦਾ ਬਾਬਾ, ਫਿਰ ਕੋਈ ਕਾਰੜਾ ਝਾੜੂ ਲਿਆ ਹੋਰ ਹੁਣ ਆ ਸੰਭਰਿਆ ਵੀ ਜਾਵੇ, ਕਿੰਨੇ ਕਿੰਨੇ ਤਾਂ ਰਹੀ ਉੱਠੀ ਪਈ ਆ।
ਕਰੜਾ ਚਾਹੀਦਾ ਭਾਈ, ਕਰੜਾ ਕਰੜਾ ਜਾਂ ਲਿਆਉਣੇ ਆ ਫਿਰ ਕੋਈ ਭਾਲ ਕੇ
ਹੋਰ ਹੁਣ
ਕਰੜਾ ਭਾਈ, ਫਿਰ ਹੱਟ ਦੁਕਾਨ ਤੇ ਜਾਣਾ ਪਊ ਭਾਈ ਫਿਰ।
ਇਹਦਾ ਚਖੇੜਾ ਯਾਰ ਨਿੱਤ ਨਵੀਂ ਲਿਆਉਂਦਾ। ਓ ਭਾਈ ਆਈ ਨੀ ਤੂੰ?
ਆ ਰਹੀ ਆ ਬਾਬਾ, ਮੈਂ ਤਾਂ ਆ ਰਹੀ ਆ।
ਉਹ ਆਪਣੇ ਵਿਹੜੇ ਚ ਆ ਜਾਂਦੀ ਮਾੜਾ ਜਿਹਾ।
ਉਧਰ ਮੈਂ ਕਿਹਾ ਪਹਿਲਾਂ ਮੈਂ ਇਧਰੋਂ ਸਾਫ ਸਫਾਈ ਜੀ ਕਰ ਜਾ ਤਾਂ ਫੇਰ ਆਉਂਗੀ।
ਇਹਦਾ ਹੈ ਹੀ ਵੱਧ ਮਾਰਦਾ ਹਨਾ।
ਤੂੰ ਆ ਕਿਵੇਂ ਚੱਕੀ ਫਿਰਦਾ ਬੱਠਲ ਜਾ?
ਉਹ ਬੱਠੇ ਦਾ ਸਿੱਟ ਕੇ ਆਇਆ ਸੀ ਕੂੜਾ ਜਿਹਾ, ਰਾਤ ਬੋਤਲ ਫੁੱਟ ਗਈ ਕੰਚ ਦੀ ਮੈਥੋਂ।
ਅੱਛਾ।
ਮਸ਼ੂਕ ਦੀ ਯਾਦ ਜੀ ਆ ਗਈ ਸੀ।
ਲੈ ਦੇਖ ਲੈ, ਤੇਰੇ ਵੀ ਮਸ਼ੂਕ ਹੈਗੀ ਆ ਬਾਬਾ?
ਉਹ ਪਹਿਲਾਂ ਹੈ ਹੀ ਅਸੀਂ ਪੂਰਾ ਵਰਗੀਆਂ ਕੰਚ ਦੀਆਂ, ਹੁਣ ਰਾਤ ਨੂੰ ਕੰਚ ਦੇ ਗਲਾਸ ਦੀਂਦੀ ਐ।
ਮੈਂ ਤਾਂ ਤੈਨੂੰ ਇੰਨਾ ਚੰਗਾ ਸਮਝਦੀ ਸੀ, ਮੈਂ ਤਾਂ ਆਹ ਬਾਬੇ ਨੂੰ ਕਹਿੰਦੀ ਸੀ, ਮੈਂ ਤੂੰ ਨੀ ਕਿਸੇ ਕੰਮ ਦਾ ਹੈਗਾ, ਉਹ ਤਾਂ ਬਾਬਾ ਇੰਨਾ ਚੰਗਾ ਨਾ, ਤੂੰ ਤਾਂ ਇਹਦੇ ਨਾਲ ਵੀ ਚਾਰ ਚੰਦੇ ਉੱਤੋਂ ਦੀ ਆ।
ਉਹ ਆਈ ਆ ਭਾਈ, ਚੰਗਾ ਤਾਂ ਉਹ ਵੀ ਬਥੇਰਾ ਕੰਜ ਦਾ, ਮਾੜੇ ਕੰਮਾਂ 'ਚ ਪੈ ਗਿਆ ਹੁਣ, ਸੱਟਾ ਸੁੱਟਾ ਜਿਹਾ ਲਾਉਣ ਲੱਗ ਗਿਆ।
ਹਾਂ। ਲੈ ਮੈਨੂੰ ਤਾਂ
ਘਰ ਜਾ ਦੇਖ ਭੈਣ ਚੋਦ, ਰੌਣਕ ਹੁੰਦੀ ਸੀ ਪਹਿਲਾਂ ਇੱਥੇ।
ਨਹੀਂ, ਤੂੰ ਉਦੋਂ ਮੈਨੂੰ ਕਹਿੰਦਾ ਸੀ ਕਿ ਉਹਨੇ ਤੈਨੂੰ ਆਖਿਆ ਵੀ ਘਰ ਦੀ ਸਾਫ ਸਫਾਈ ਕਰ ਜਾ, ਦੇਖ ਝਾੜੂ ਦੇਖੀ ਕਿਹੋ ਜਿਹਾ, ਹੁਣ ਇਹਦੇ ਨਾਲ ਆਪਣਾ ਬੋਕਰ ਵੱਜਣਗੀਆਂ।
ਉਹ ਝਾੜੂ ਕੀ ਪਤਾ ਕਿੱਥੇ ਵਰਤਦਾ ਉਹ ਭਾਈ।
ਹੋਰ ਹੁਣ ਮੈਂ ਉਹਨੂੰ ਆਖਿਆ, ਮੈਂ ਬਾਬਾ ਝਾੜੂ ਲਿਆ ਕੇ ਦੇ, ਹੁਣ ਝਾੜੂ ਲੈਣ ਗਿਆ ਹੋਇਆ।
ਆ ਕੇ ਮੈਂ ਫਿਰ ਰੋਟੀ ਖਾ ਕੇ?
ਮੈਂ ਤਾਂ ਨੀ ਖਾਧੀ ਬਾਬਾ, ਉਸੇ ਨੇ ਖਾਧੀ ਹੋਣੀ।
ਅੱਛਾ, ਮੂੰਹ 'ਚ ਬੁਰਕੀ ਪਾਈ ਹੋ ਕੋਈ?
ਨਾ ਨਾ, ਮੈਂ ਲੈ ਮੈਂ ਘਰੇ ਖਾ ਕੇ ਆਈ ਆ ਉਹਦੇ।
ਉਹ ਜੇ ਨਹੀਂ ਖਾਧੀ, ਮੈਂ ਧਰੀ ਆ ਛੋਲਗੂ ਦੀ ਦਾਲ, ਖੁੰਬ ਛੋਲਗੂ ਆ ਜੇ ਖਾਣਾ ਦਾ ਦੇਖ ਲੈ।
ਨਾ ਨਾ ਬਾਬਾ, ਮੈਨੂੰ ਆਈ ਸੀ, ਮੈਂ ਕਿਹਾ ਚੱਲ ਪਹਿਲਾਂ ਇਹਦੀ ਸਾਫ ਸਫਾਈ ਜੀ ਕਰਦਾ ਘਰ ਦੀ, ਫੇਰ ਮੈਂ ਕਿਹਾ ਇੱਧਰ ਆਉਂਗੀ ਆਪਣੇ।
ਉਹ ਇਹਦੀ ਸਫਾਈ ਤਾਂ ਸਾਰੀ ਉਮਰ ਹੁੰਦੀ ਨਹੀਂ, ਇੱਥੇ ਤਾਂ ਹੀ ਰਹੂਗਾ। ਅੱਜ ਆਪਾਂ
ਉਹੀ ਤਾਂ ਗੱਲ ਆ ਬਾਬਾ, ਰਹੂਗਾ ਤਾਂ ਆਈ, ਜੇ ਹੁਣ ਘਰੇ ਰਹੂਗਾ ਕੋਈ ਫੇਰ ਹੀ ਸਾਫ ਸਫਾਈ ਰਹੂਗੀ। ਇਹ ਤਾਂ ਹੁਣ ਮੈਂ ਅੱਜ ਸਾਫ ਸਫਾਈ ਕਰ ਜੂੰਗੀ, ਤੜਕੇ ਇਹ ਵਗ ਜੂਗਾ ਇੱਥੋਂ।
ਉਹ ਏਦੂ ਸਫਾਈ ਤਾਂ ਮੇਰੀ ਟੱਟੀ 'ਚ ਵੱਧ ਹੈ। ਐ ਖਾਵਾਂ ਕਿਵੇਂ ਨਰਕ ਬਣਾ ਰੱਖਿਆਗਾ।
ਓਹੋ ਬਾਬਾ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ।
ਪੁੱਠੀਆਂ ਜਿਹੀਆਂ ਗੱਲਾਂ ਨਾ ਕਰਿਆ ਕਰ, ਮੈਂ ਤਾਂ ਹੁਣ ਰੋਟੀ ਖਾ ਕੇ ਆਈ ਹੂੰ ਜੀ, ਕੱਚਾ ਖਾਣ ਲਾ ਦੇਗਾ।
ਉਹ ਰੋਟੀ ਤਾਂ ਭਾਈ ਖਾ ਕੇ ਆਈ ਆ, ਹੁਣ ਆਪਣੇ ਕੰਨੀ ਵੀ ਚੱਲ ਫਿਰ, ਹੁਣ ਬਹੁਤ ਟਾਈਮ ਹੋ ਗਿਆ ਹੁਣ ਤੈਨੂੰ।
ਨਹੀਂ, ਮੈਨੂੰ ਕਹਿੰਦਾ ਬਾਬਾ, ਕਹਿੰਦਾ ਇੱਥੇ ਕਿਰਾਏ ਤੇ ਰਹਿ ਜਾ।
ਉਹ ਨਹੀਂ ਭਾਈ, ਇੱਜ਼ਤ ਦੇ ਹੌਲੀ ਅਸੀਂ ਤੋਂ ਮੈਂ।
ਲੈ, ਤੂੰ ਵੀ ਇੱਥੇ ਆਉਂਦਾ ਜਾਂਦਾ?
ਹੋਰ ਮੈਂ ਤਾਂ ਆਪ ਉਹਦੇ ਨਾਲ ਲਾਂਗਾ, ਮੈਂ ਹੁਣ ਤੈਨੂੰ ਭਲਾ ਮਾਨਸ ਕਿੱਥੇ ਸਮਝ।
ਨਹੀਂ, ਮੈਂ ਕਿਰਾਏ ਤੇ ਇੱਥੇ ਜੇ ਰਹਿਵਾਂ ਕੋਈ ਦਿੱਕਤ ਤਾਂ ਨਹੀਂ ਹੈਗੀ, ਮੈਂ ਤਾਂ ਐ ਪੁੱਛਦੀ ਸੀ।
ਦਿੱਕਤ ਤਾਂ ਕੀ ਹੈ, ਦਿੱਕਤ ਤਾਂ ਬਚਾ ਰੱਖਣਾ ਪਊਗਾ ਭਾਈ, ਸਵਾਰੀ ਆਪਦੇ ਸਮਾਨ ਦੀ ਖੁਦ ਜ਼ਿੰਮੇਵਾਰ ਹੁੰਦੀ ਹੈ ਤੇ ਬੱਸ 'ਚ ਬਹਿ ਜਾਂਦੀ ਹੈ।
ਲੈ, ਐਂ ਤਾਂ ਬਾਬਾ ਕੌਣ ਹੱਥ ਲਾ ਦੂਗਾ? ਮੇਰੀ ਗੱਲ ਸੁਣ, ਕਿਰਾਏਦਾਰ ਤਾਂ ਕਿਰਾਏਦਾਰ ਹੀ ਹੁੰਦਾ ਹੈ। ਮੈਂ ਤਾਂ ਐਂ ਕਹਿਨੀ ਆ ਵੀ ਚੱਲ ਆਪਦੀ ਸਾਫ਼ ਸਫਾਈ ਰਹਿ ਜੂਗੀ। ਹੈਂ?
ਦੇਖ ਲੈ ਸਾਰੂ।
ਘਰ ਦੀ ਸਾਫ਼ ਸਫਾਈ ਰਿਹਾ ਕਰੂਗੀ।
ਸਫਾਈ ਵਿੱਚ ਤੇਰੀ ਨਾ ਕਰ ਜੇ ਉਹ।
ਕਿਉਂ, ਮੇਰੀ ਕਿਉਂ ਕਰ ਦੂਗਾ? ਲੈ, ਸਾਲਾ ਲੱਗਦਾ ਮੇਰੀ ਸਫਾਈ ਕਰ ਜੂਗਾ। ਬਾਬਾ, ਤੂੰ ਗੱਲਾਂ ਕਿਹੜੀ ਕਰੀ ਜਾਂਦਾ?
ਉਹ ਬੰਦਾ ਚੰਦਰਾ ਕੰਜਰ ਦਾ।
ਆਏਂ ਤਾਂ ਬੰਦਾ ਭਾਵੇਂ ਕਿੰਨੇ ਚੰਦਰਾ ਹੋਵੇ, ਪਰ ਅਗਾਂਹ ਤੀਵੀਂ ਅਲੱਗ ਹੋਣੀ ਚਾਹੀਦੀ ਆ। ਆਏਂ ਤਾਂ ਭਾਂਤ ਭਾਂਤ ਦੁਨੀਆ ਫਿਰਦਾ, ਤਾਂ ਸਾਰੇ ਪਿੰਡ 'ਚ ਫਿਰਦੀ ਰਹਿਣੀ ਆ।
ਉਹ ਕਿੱਥੇ ਉਹ ਪਹਿਲਾਂ ਉਹ ਤੂੰ ਫਿਰਦੀ ਤਾਂ ਰਹਿਣੀ, ਪਹਿਲਾਂ ਚਿੱਲੇ ਜੱਟ ਨੇ ਰਿਹਾ ਉਹ ਜੰਗਲਾਂ ਜੁੰਗਲਾਂ ਚ।
ਆਏ ਮੇਰੇ ਤੇ
ਕੀ ਲੈਂਦਾ ਅੱਖ 'ਚ ਅੱਖ ਪਾ ਕੇ ਜਨਾਨੀ ਦੇ।
ਮੈਨੂੰ ਨੀ ਕੀਲ ਸਕਦਾ ਬਾਬਾ, ਮੈਂ ਤੈਨੂੰ ਦੱਸਤੀ ਗੱਲ।
ਉਹ ਕੀਲਣਾ ਦਾ ਕੀ ਹੁੰਦਾ ਵਾ? ਮੈਂ ਤੈਨੂੰ ਕੋਈ ਗੀਤ ਨਾ ਸੁਣਾਦਾ।
ਉਹ ਲੈ।
ਤੂੰ ਕਿੱਧਰੋਂ ਆ ਗਿਆ ਕੰਜਰ ਦਾ? ਮੇਰਾ ਕੰਮ ਤਾਂ ਵਿਚਾਲੇ ਪਿਆ ਹਜੇ।
ਕੰਜਰ ਦਾ ਤੜਕੇ ਦੀ ਆਈ ਆ, ਇਹ ਕੰਮ ਅਜੇ ਵਿਚਾਲੇ ਰੱਖੀ ਬੈਠਾ।
ਹਜੇ ਸਾਰਾ ਹੀ ਪਿਆ ਸੁੰਬਰ ਸੰਬਰਨ ਵਾਲਾ।
ਅੱਛਾ।
ਹੋਰ।
ਬਾਬਾ, ਤੂੰ ਬੋਕਰ ਲੈਣ ਗਿਆ ਸੀ, ਤੂੰ ਫੇਰ ਆਈਂ ਆ ਗਿਆ।
ਉਹ ਬੋਕਰ ਮੈਨੂੰ ਭਾਈ ਪਤਾ ਲੱਗ ਗਿਆ ਵੀ ਘਰੇ ਉਹ ਵਗ ਗਿਆ ਆਪਣੇ ਕੰਜਰ।
ਉਹ ਕੰਜਰ ਦੇ ਇਕੱਠੇ ਰਹਿੰਦੇ, ਮਾੜਾ ਯਕੀਨ ਵੀ ਰੱਖਿਆ ਕਰ, ਮੈਂ ਤਾਂ ਕੱਲੀ ਬੁੜੀ ਕੋਲ ਆ ਗਿਆ ਇੱਥੇ।
ਲੈ।
ਕੱਲੀ ਕੋਲ ਆ ਗਿਆ ਭਾਈ, ਤੇਰਾ ਕੀ ਪਤਾ ਕੋਈ ਤੂੰ ਗਲਤ ਕੰਮ ਕਰਦੇ, ਘਰ ਮੇਰਾ ਗਾ।
ਕਿਹਾ ਭਾਈ ਤੁਹਾਨੂੰ ਮਾੜਾ ਚੰਗਾ ਕੁਛ?
ਲੈ ਬਾਬਾ, ਇਹ ਮੇਰੇ ਨਾਲ ਗਲਤ ਕੰਮ ਕਿਵੇਂ ਕਰ ਜੂ ਭਲਾ? ਤੂੰ ਜਿਵੇਂ ਸਿਆਣਾ ਬਿਆਣਾ ਪੁੱਠੀਆਂ ਗੱਲਾਂ
ਲੈ ਆ
ਕੰਜਰ ਦਾ ਫੇਰ ਵੀ
ਕਰੀ।
ਫੜ ਕੇ ਮੈਨੂੰ ਲੈ ਜੂ ਭਾਈ, ਆਖੂਗਾ ਤੇਰਾ ਘਰ ਆਗਾ।
ਉਹ 5 ਸਾਲ ਮੈਂਬਰੀ ਕਰ ਗਿਆ, ਉਦੋਂ ਨੀ ਗਲਤ ਕੰਮ ਕਰੇ, ਹੁਣ ਤੇ ਕਰਨੇ ਕੀ ਹੈ?
ਤਾਈਆਂ ਤੈਨੂੰ ਹਰੇਕ ਘਰੇ ਵੜਨ ਦੇ ਦਿੰਦਾ।
ਓਏ ਚੱਲ ਠੀਕ ਹੈ।
ਮੇਰੀ ਗੱਲ ਸੁਣ ਬਾਬਾ, ਮੈਨੂੰ ਲੱਗਦਾ ਤਾਂ ਘਰ ਸਮਰਾਉਣਾ ਹੀ ਹੈਗਾ, ਬੋਕਰ ਤਾਂ ਹਜੇ ਤੱਕ ਲਿਆਂਦੀ ਨੀ, 12 ਵੱਜ ਗਈ, ਮੈਂ ਹੋਰ ਵੀ ਕੰਮ ਕਰਕੇ ਆਉਣੇ ਨੇ ਕਿਸੇ ਦੇ।
ਉਹ ਕੈਪਸੂਲ ਲੈਣ ਬਾਗਾ ਹੂੰ ਮੈਡੀਕਲ ਚ, ਹੋਰ ਦੱਸ।
ਉਹ ਤੂੰ ਐ ਕਰ ਦੋ ਕੋ, ਐ ਕਰ ਦੋ ਕੋ ਛੱਡ ਦੇ ਯਾਰ, ਇਹਦੇ ਨਾਲ ਡਿਗਾ ਦੇ ਦੋ ਕੁ ਬੱਠਲ ਆਣੀ ਆਪਣੀ ਤਾਂ ਜਾਰੀ ਆ, ਮੈਥੋਂ ਸਿੱਧਾ ਨਹੀਂ ਹੋਇਆ ਜਾਂਦਾ।
ਇੱਥੋਂ ਸਿੱਧਾ ਹੋਇਆ ਨਹੀਂ ਜਾਂਦਾ।
ਹੋਰ।
ਐਂ ਤਾਂ ਮੈਂ ਚਕਾਈ ਵੀ ਚੱਲੂ।
ਚਕਾਈ ਜਾਈ ਇਹਨੂੰ, ਦੋ ਬੱਠਲ ਚਕਾ ਦੇ।
ਉਹ ਐਂ ਤਾਂ ਕੋਈ ਗੱਲ ਨੀ, ਬੱਠਲ ਬੁੱਠ ਦਾ ਭਾਈ ਮੈਂ ਸੁਕਾ ਦੂੰ। ਇਹ ਜਿਹੜੀ ਮੇਰੀ ਮਾਸੀ ਸੀ ਨਾ ਗੁੱਡੋ, ਉਹ ਸਹੀ ਕਹਿੰਦੀ ਸੀ, ਕਹਿੰਦੀ ਇਹਦੇ ਨਾਲ ਲੜਿਆ ਨਾ ਕਰ।
ਹਾਂ। ਹਾਂ।
ਕੰਜਰ ਦੇ ਨੇ ਮੈਨੂੰ ਵੀ ਗਾਲ ਤਾ।
ਉਹ ਨਾਲੇ ਸਾਂਝਾ ਕਰ ਲਾਂ ਕੰਮ ਆਪਾਂ ਦਾਲ ਪਾਣੀ।
ਨਾ ਨਾ ਭਰਾਵਾ, ਆਪਣੇ ਕੋਲ ਤਾਂ ਦਾਲ ਪਈ ਹੈ ਤੜਕੇ ਹੀ।
ਓਏ ਆਪਾਂ ਇਕੱਠੇ ਆ ਰਹਿਣੇ ਆ ਯਾਰ, ਐ ਕਰਦਾ ਤੂੰ।
ਬਾਬਾ, ਤੁਸੀਂ ਗੱਲ ਆਪਦੀ ਬਾਅਦ ਚ ਕਰ ਲਿਓ, ਮੈਨੂੰ ਬੋਕਰ ਬੁੱਕਰ ਲਿਆ ਦੋ, ਮੈਂ ਬੋਕਰ ਮਾਰਦਾ, ਕੂੜਾ ਕੜਾ ਸੁੱਟਦਾ।
ਉਹ ਤੂੰ ਮੇਰੀ ਗੱਲ ਸੁਣ ਲੈ।
ਉਹ ਸੁੱਖੇ
ਉਹ ਮੈਂ ਜਾਣਾ ਕਿਸੇ ਪਾਸੇ, ਮੈਨੂੰ ਪਤਾ ਗਾ ਵੀ ਜਿਹੜਾ ਤੂੰ ਗੁੱਲੀ ਡੰਡਾ ਖੇਡਣਾ ਖੇਡਦਾ ਭਰਾਵਾ।
ਤੂੰ ਚਕਾ ਦੇ ਇਹਨੂੰ।
ਓਏ ਮੇਰੀ ਗੱਲ ਸੁਣ ਲੈ, ਮੈਂ ਅੱਜ ਕੰਡ ਮਜਾ ਹੋਇਆ ਪਿਆਗਾ, ਤੈਨੂੰ ਪਤਾ ਤਾਂ ਹੈਗਾ।
ਚਮਚਾ ਖਾ ਲਾ ਫਿਰ।
ਚਮਚਾ ਫਿਰ ਸਰੀਰ ਪਕੜਨ ਤੇ ਟਾਈਮ ਲੱਗੂਗਾ। ਤੂੰ ਐ ਕਰ, ਮੇਰੀ ਗੱਲ ਸੁਣ, ਤਾਂ ਜਾ ਤੂੰ ਤਾਂ ਮਨਾ ਦੇ, ਇਹ ਨਹੀਂ ਪਤਾ ਰੰਗੇ ਰੁੰਗਾ ਵਰਗਾ ਇੱਥੇ ਆ ਜਾਏ ਤੂੰ, ਮੈਂ ਫਿਰ ਜਾਣਾ ਚੰਗਾ।
ਚੱਲ ਮੈਂ ਪਟਾਉਣਾ ਖੱਬਲ ਖੁੱਬਲ ਜਾ ਜਿਹੜਾ ਪਿਆਗਾ।
ਓਏ ਉਹ ਰਾਤ ਜਿਹੜੀ ਮੀਟ ਦੀ ਤਰੀ ਜੀ ਪਈ ਆ ਬੱਜੀ?
ਪਈ ਆ ਉਹਦਾ।
ਤੇ ਕਦੋਂ ਦੇਂਗਾ ਫਿਰ?
ਲੈ ਜੀ ਫਿਰ ਆ ਜੀ ਤੂੰ।
ਆ ਜੂ, ਤੇਰਾ ਕਰਾ ਦਾ ਕੰਮ ਸੰਭਰ ਸੰਭਰਾਈਏ ਕਰਾ ਭਰਾਵਾ।
ਲੈ ਭਾਈ ਫਿਰ ਤੂੰ ਸੁੰਬਰ ਸੁਮਰਾਈਆ ਕਰ ਦੇ।
ਉਹ ਖੜੇ ਉਰੇ ਆ ਮਾੜਾ ਜਿਹਾ।
ਲਾਲ ਪੂਛ ਜੇਬ 'ਚ ਰੱਖਿਆ ਕਰ।
ਨਹੀਂ, ਕੀ ਕਹਿ ਕੇ ਵਗ ਗਿਆ ਬਾਬਾ ਉਹ?
ਉਹਦਾ ਭਾਈ ਦਵਾਈ ਦੇ ਕੇ ਗਿਆ ਮੈਨੂੰ, ਕਹਿੰਦਾ ਕਈ ਵਾਰੀ ਬੀਪੀ ਬੂਪੀ ਜਿਹਾ ਘਟ ਜਾਂਦਾ, ਕਹਿੰਦਾ ਆਹ ਗੋਲੀ ਲੈ ਲਈ।
ਬਾਬਾ, ਮੈਨੂੰ ਬੰਦਾ ਇਹ ਵੀ ਨੀ ਚੰਗਾ ਲੱਗਦਾ ਮੈਨੂੰ ਲੱਗਦਾ।
ਨਾ ਨਾ ਭਾਈ, ਬਹੁਤ ਚੰਗਾ।
ਤੈਨੂੰ ਕੋਈ ਕੰਨ 'ਚ ਕੁਛ ਪੜਾ ਕੇ ਗਿਆ? ਮੇਰੀ ਗੱਲ ਸੁਣ ਲੈ, ਮੈਂ ਕੱਲੀ ਜ਼ਰੂਰ ਆ ਪਰ ਹੱਥ ਨੀ ਮੈਂ ਲਾਉਣ ਦਿੰਦੀ ਕਿਤੇ ਮੈਨੂੰ ਹੋਰ ਆ ਉਹ ਕਰ ਜੇ।
ਲੈ ਭਾਈ, ਹੱਥ ਲਾ ਕੇ ਕੀ ਹੋ ਗਿਆ?
ਹਾਂ, ਇਹ ਕੀ ਗੱਲ ਆ? ਜੇ ਤੂੰ ਕੋਈ ਕੰਮ ਕਰਾਉਣਾ ਤਾਂ ਕਰਾ, ਨਹੀਂ ਫਿਰ ਮੈਂ ਜਾਨੀ ਆ।
ਐ ਕਿਵੇਂ? ਇਹ ਕੁੰਡਾ ਲਾ ਲੂੰਗਾ ਬਾਹਰੋਂ।
ਕਿਉਂ, ਕੀ ਗੱਲ?
ਹਾਂ।
ਤੂੰ ਕਾਹਤੋਂ ਕੁੰਡਾ ਲਾ ਲੇਗਾ ਮੈਨੂੰ?
ਉਹ ਲੱਗਿਆ ਹੋਇਆ ਕੁੰਡਾ, ਹੁਣ ਤੂੰ ਵਗ ਜਾਏਂਗੀ?
ਤੂੰ ਆਹ ਫੜ, ਮੇਰੀ ਗੱਲ ਸੁਣ ਲੈ, ਆਪਦੇ ਆਹ ਖੋਲ ਬਾਹਰ ਜੇ ਕੋਈ ਕੰਮ ਕਰਾਉਣਾ ਤਾਂ।
ਤੂੰ ਹੀ ਡਰੀ ਜਾਂਦੀ ਆ, ਆ ਜਾ।
ਕੋਈ ਨਾ ਬਾਬਾ, ਮੈਂ ਆ ਜਾਂਦੀ ਆ, ਬਾਂਹ ਤਾਂ ਨਾ ਫੜ।
ਖੋਲ ਕੇ ਆ ਜਾ, ਕੁੰਡਾ ਦਿਖਾਵਾਂ।
ਤੂੰ ਆਹ ਕੁੰਜੀਆਂ ਚੱਕ ਲਾ ਦੀਆਂ।
ਕੁੰਜੀਆਂ ਤੂੰ ਚੱਕ, ਤੂੰ ਖੋਲੀ ਕੁੰਜੀ ਜਿੰਦਾ।
ਚੱਲ ਆ ਜਾ ਬਾਬਾ, ਸੰਭਰ ਕੇ ਜਾਵਾਂ ਮੈਂ ਤਾਂ ਸਾਰੇ ਪਿੰਡ ਦਾ ਕੰਮ ਰਹਿ ਗਿਆ ਤੇਰੇ ਕਰਕੇ।
ਜੱਫੀ ਪਾ ਲਾ ਮਾੜੀ।
ਲੈ।
ਹੋਰ।
ਚੱਲ ਆ ਜਾ, ਆ ਜਾ ਦੋ ਦੋ।
ਪਹਿਲਾਂ ਤਾਂ ਤੂੰ ਐਂ ਕਰੀ, ਆਹ ਕਮਰਾ ਖੋਲ ਲਈ।
ਹਾਂ।
ਆਪਣੇ ਬੈੱਡ ਬੁੱਡ ਜੇ ਨੇ ਜਿਹੜੇ, ਉਹ ਕਰ ਲਈ ਲੋਟ।
ਦੇਖਾਂ ਬਾਬਾ, ਕੁੰਜੀਆਂ ਇਸੇ ਦੀਆਂ ਨੇ ਕਿ ਕੱਸ ਦੀਆਂ ਹੋਰ ਨੇ?
ਇਸੇ ਦੀਆਂ ਨਾ।
ਲੈ, ਇਹ ਤਾਂ ਖੁੱਲਦੀਆਂ ਨੇ ਬਾਬਾ, ਕੁੰਜੀਆਂ ਕਿਹੜੀਆਂ ਨੇਗੀਆਂ?
ਓਏ ਹੈ ਨਾ, ਇੱਧਰਲੇ ਨੂੰ ਦੇਖ ਲਾ।
ਤੂੰ ਬਾਬਾ ਛੱਡ ਮੈਨੂੰ, ਮੈਨੂੰ ਪਤਾ ਹੀ ਹੈ ਤੇਰਾ, ਬਸ ਮੈਨੂੰ ਪਤਾ ਹੀ ਹੈ ਜੇ ਤੂੰ ਬਹਿਬਤਾ ਕਰਨ ਨੂੰ ਫਿਰਦਾ।
ਗੱਲ ਤਾਂ ਸੁਣ ਲਾ ਤੂੰ ਆ।
ਬਾਬਾ, ਮੇਰੀ ਬਾਂਹ ਛੱਡ ਦੇ, ਛੱਡ ਬਾਂਹ।
ਵੱਡੇ ਜਿੰਦੇ ਨੂੰ ਚਾਬੀ ਲਾ ਕੇ ਦੇਖ, ਵੱਡੇ ਜਿੰਦੇ ਨੂੰ ਇਹਨੂੰ ਲਾ ਕੇ ਦੇਖ।
ਨਹੀਂ ਲੱਗਦੀ, ਇਹਨੂੰ ਵੀ ਨੀ ਲੱਗਦੀ।
ਲੱਗਦੀ ਆ।
ਲੈ, ਇਹਨੂੰ ਵੀ ਨੀ ਬਾਬਾ, ਚੁੰਗੜੀ ਕਾਹਤੋਂ ਜਾਂਦਾ ਤੂੰ?
ਉਹ ਖੜਤਾ ਜਾ।
ਨਾ ਨਾ ਨਾ, ਛੱਡ ਛੱਡ ਬਾਬਾ।
ਸੌਰੀਏ ਤੂੰ।
ਆ ਚੱਕ ਉਹਦੇ ਕੁੰਜੀਆਂ।
ਡਰੀ ਜਾਂਦੀ ਆ।
ਨਾ ਨਾ, ਮੈਂ ਤਾਂ ਜਾਨੀ ਆ। ਹਾਏ ਹਾਏ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੇਰੇ ਲੱਛਣਾਂ ਦਾ।
ਉਹ ਤੂੰ ਤਾਂ ਪਟਾਲੂ ਹੀ ਭੱਜ ਗਈ ਭਾਈ, ਕੰਮ ਤਾਂ ਕਰ ਜਾ ਹੁਣ। ਸੌਰੀ ਮਾਂਜਾ ਮਾਰਨ ਤੋਂ ਵੀ ਡਰਦੀ ਆ ਲੈ।
ਹਾਏ, ਮੈਨੂੰ ਤਾਂ ਪਹਿਲਾਂ ਪਤਾ ਸੀ ਇਹਦੇ ਲੱਛਣਾਂ ਦਾ, ਬਹਿ ਜਾਣਾ ਦਾ ਵੀ ਇਹ ਜੱਫੀਆਂ ਪਾਉਣ ਨੂੰ ਫਿਰਦਾ।
ਉਹ ਖੈਰ ਆ ਭਾਈ?
ਬਾਬਾ, ਪਰਾਂ ਹੋ ਜਾ।
ਖੜ ਜਾ, ਖੜ ਜਾ, ਮਾੜਾ ਜਿਹਾ ਖੜ ਜਾ। ਕੋਈ ਚੀਜ਼ ਬਾਤ ਨਹੀਂ ਲੈਣੀ ਚੱਕ ਕੇ?
ਨਾ ਨਾ, ਕੁਛ ਨਹੀਂ ਲੈ ਗਈ ਬਾਬਾ, ਮੈਂ ਤਾਂ ਮੈਂ ਨਹੀਂ ਸੰਭਰਦੀ ਸੰਭਰਦੀ ਇੱਥੇ।
ਕਿਉਂ?
ਮੈਂ ਆਖਿਆ ਬਾਬਾ ਜਿੰਦੇ ਖੋਲ ਲਾ, ਜਿੰਦੇ ਤਾਂ ਖੋਲੇ ਨੇ, ਮੈਨੂੰ ਜੱਫੀਆਂ ਪਾਉਣ ਲੱਗ ਗਿਆ, ਕੋਈ ਗੱਲ ਆ ਭਲਾ ਬੰਦੇ ਵਾਲੀ?
ਨਹੀਂ, ਕਈ ਵਾਰ ਉਹਦੀ ਮਾਂ ਮੂੰਹ ਦੀ ਯਾਦ ਆ ਜਾਂਦੀ ਆ, ਕੋਈ ਬੰਦਾ ਮਾੜਾ ਨਹੀਂ ਹੈਗਾ।
ਨਾ ਨਾ ਬਾਬਾ, ਮੈਂ ਨਹੀਂ ਉਹ ਕਰਦੀ ਨਾ ਮੈਂ।
ਮੈਂ ਖਿਲਾ ਦਿੰਦਾ।
ਨਾ ਨਾ ਨਾ, ਹੁਣ ਤਾਂ ਤੁਸੀਂ ਦੋ ਹੋ ਜਾਓਗੇ, ਮੇਰਾ ਕੀ ਬਣੂਗਾ ਇੱਥੇ ਇਕੱਲੀ ਜਣੀ ਦਾ?
ਉਹ ਚੱਲ ਫਿਰ ਕੋਈ ਗੱਲ ਨਹੀਂ, ਚੱਲ ਫਿਰ ਕੋਈ ਗੱਲ ਨਹੀਂ।
ਨਾ ਨਾ, ਮੈਂ ਨਹੀਂ ਉਹ ਕਰਦੀ ਭਰਾਵਾ।
ਕੰਜਰ ਨੇ ਡੁੰਗਦਾ ਹੋ ਛੋੜੂਗਾ ਜਿਹੜਾ ਹਿਸਾਬ ਨਾਲ ਭੱਜੀ ਆਉਂਦੀ ਹੈ। ਉਹ ਭੱਜੀ ਕਿਵੇਂ ਜਾਂਦੀ ਸੀ ਉਹ?
ਉਹ ਭੱਜੀ ਦਾ ਯਾਰ, ਉਹਨੂੰ ਜਿੰਦਾ ਦਿਖਾਦਾ ਵੱਡਾ ਮੈਂ।
ਜਿੰਦਾ ਕੰਜਰ ਦਾ ਉਹ ਤੇਰਾ ਨੰਬਰ ਆ ਜਾਣਾ।
ਨੰਬਰਾਂ ਵਾਲਾ ਜਿਹੜਾ ਉਹ ਖੋਲਣਾ ਸੀਗਾ, ਨੰਬਰ ਨਾਲ ਖੁੱਲਦਾ ਹੈਗਾ।
ਜਿੰਦਾ ਚੰਗਾ ਤੇਰੇ ਕੋਲ ਤਾਂ।
ਉਹ ਫਿਰ ਨੰਬਰਾਂ ਨਾਲ ਹੀ ਖੁੱਲਦਾ ਉਹ।
ਨੰਬਰ ਲਾਇਆ ਨਹੀਂ?
ਉਹ ਇਹ ਤੋਂ ਨੰਬਰ ਹੀ ਲੱਗਿਆ, ਲੈ ਡਰ ਭੱਜ ਗਈ। ਲੈ ਦੱਸ, ਕਈ ਨੰਬਰ ਦਾ ਬਾਬੇ ਜਿੰਦੇ ਹੀ ਨਹੀਂ ਖੁੱਲਦੇ।
ਉਹ ਜਿੰਦੇ ਨੂੰ ਤੇ ਤੂੰ ਲਾ ਕੇ ਰੱਖਿਆ ਕਰ ਜਿੰਦਾ, ਕਈ ਵਾਰ ਭੈਣ ਦਾ ਜਾਦੂ ਲੱਗ ਜਾਂਦੀ ਹੈ ਜਿੰਦੇ।
ਉਹ ਲਾਏ ਨੂੰ ਵਾਹਲਾ ਚਿਰ ਹੋ ਗਿਆ ਯਾਰ, ਹੁਣ ਡਰ ਤਾਂ ਲੱਗੂਗੀ, 6 ਮਹੀਨੇ ਹੋ ਗਏ ਘਰ ਬੰਦ ਪਏ ਨੂੰ।
ਮੇਰੇ ਵਾਲਾ ਜਿੰਦਾ ਤਾਂ ਖਰਾਬ ਹੋ ਗਿਆ ਕੱਲ।
ਖਰਾਬ ਹੋ ਗਿਆ?
ਕੋਈ ਦਵਾਈ ਬੂਟੀ ਲਾਵਾਂਗੇ ਹੁਣ, ਦੇਖਦੇ ਆ ਕੋਈ।
ਹੋਰ।
ਆ ਤੇ ਤੈਨੂੰ ਦਿੰਦੇ ਨਹੀਂ ਭਰਾਵਾ, ਹੁਣ ਆਪਣੇ 'ਚ ਵੀ ਗਲਤੀ ਹੋਈਆਂ, ਜੋ ਚੀਜ਼ ਨੂੰ ਛੇੜੇ ਹੀ ਨਹੀਂ ਆਪਾਂ।
ਉਹ ਭੈਣ ਤੋਂ ਜਾਮ ਹੋਇਆ ਪਿਆ, ਹੁਣ ਖੁੱਲਦਾ ਨਹੀਂ। ਹੁਣ ਕਮਰਾ ਸਾਫ਼ ਕਰਨਾ ਸੀ, ਹੁਣ ਦੱਸ ਕਿਵੇਂ ਕਿਵੇਂ ਕਰੀਏ?
ਕਮਰਾ ਸਾਹਿਬ ਤਾਂ ਫਿਰ ਮੈਂ ਕੋਈ ਹੋਰ ਦੇਖਦਾ, ਕੋਈ ਪਿੰਡ 'ਚ ਮਾਰਦਾ ਕਿਹੜਾ ਕੋਈ।
ਉਹ ਤਾਂ ਬਾਗੀ, ਕਹਿੰਦੀ ਮੈਂ ਨਹੀਂ, ਕਹਿੰਦੀ ਭਾਈ ਖੜਦੀ, ਉਹਦਾ ਭੱਜ ਗਈ।
ਉਹ ਭਾਈ ਤੇਰੇ ਲੱਛਣ ਮਾੜੇ ਆ, ਹੁਣ ਮੈਂ ਤਾਂ ਤੇਰੇ ਸਾਹਮਣੇ ਸਮਾਨ ਤੈਨੂੰ ਫੜਾਤਾ ਸੀ, ਹੁਣ ਤੇਰੀ ਸਰਦਰਦੀ ਰਹਿ ਗਈ।
ਉਹ ਕਮਰਾ ਹੀ ਨਹੀਂ ਖੁੱਲਿਆ ਕਮਰਾ, ਹੁਣ ਮੈਂ ਦੱਸ ਕੀ ਕਰਾਂ?
ਉਹ ਕਮਰਾ ਇਹ ਜੇ ਤੂੰ ਕਹਿ ਕਮਰੇ ਖੋਲੇਗਾ, ਕਹੀਂ ਦਾ ਕਮਰੇ ਨੂੰ ਕੀ ਹੁੰਦਾ ਸੀ?
ਉਹ ਜਿੰਦਾ ਜਾਮ ਹੋ ਗਿਆ।
ਜਾਮ ਹੋ ਗਿਆ?
ਆ ਤੈਨੂੰ ਦਿਖਾ ਕੇ ਲਿਆਵਾਂ ਜਿੰਦਾ ਜਾਮ ਆ।
ਨਾ ਨਾ, ਮੈਂ ਨਹੀਂ ਜਾਂਦਾ ਭਰਾਵਾ, ਜਿਹੜੇ ਹਿਸਾਬ ਨਾਲ ਤੇਰੇ ਹਾਲਾਤ ਮੇਰੇ ਪਿਆਰ ਦੀ ਚਿੰਤਾ ਨਹੀਂ ਔਖੀ ਹੋਈ ਪਈ ਆ।
ਓਏ ਆ ਤਾਂ ਜਾ।
ਨਾ ਨਾ, ਤੂੰ ਐ ਕਰੀ, ਮੇਰੀ ਗੱਲ ਨਾ ਆਟੋ ਲੱਭ ਜਿਹੜੇ ਕੀ ਉਹ ਕਰ ਜੇ ਤੂੰ ਤਾਂ ਸਿਆਣੇ ਬਣੇ ਹੋਏ ਪਏ।
ਓਏ ਆ ਜਾ। ਓਏ। ਓਏ ਆ ਤਾਂ ਜਾ, ਮਾੜਾ ਜਿਹਾ ਗੱਲ ਤਾਂ ਸੁਣ ਜਾ।
ਓਏ ਇਹ ਜੇ ਲਹਿਜਾ ਨਹੀਂ ਰੱਖ ਦਿੰਦੇ ਸਿਰਾ।
ਓਏ ਆ ਜਾ ਯਾਰ ਤੂੰ।
ਜਿਹੜੇ ਸਕੂਲ ਤੂੰ ਪੜਦਾ ਉੱਥੇ ਮੈਂ ਚੌਕੀਦਾਰ ਲੱਗਿਆ ਹਾਂ।
ਆ ਜਾ, ਆ ਜਾ।